ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲੋ ਜੀ, ਅੱਜ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਨੀਲੀ ਨਸਲ ਦੀ ਮੱਝ ਵਿਖਾ ਰਹੇ ਹਾਂ। ਨੀਲੀ ਆਪਾਂ ਤਾਂ ਕਹਿ ਰਹੇ ਹਾਂ ਵੀ ਕਿਉਂਕਿ ਉਹਦੀਆਂ ਮੇਨ ਅੱਖਾਂ ਜਿਹੜੀਆਂ ਆ ਤੇ ਮੱਥੇ ਦੇ ਚੰਨੇ ਆ, ਜਿਵੇਂ ਪਾਕਿਸਤਾਨ ਦੇ ਵਿੱਚ ਕਹਿੰਦੇ ਆ ਵੀ ਸਾਡੇ ਪਸ਼ੂ ਨੀਲੀ ਰਾਵੀ ਚ ਆ, ਨੀਲੀ ਚ ਆ, ਨੀਲੀ ਰਾਵੀ ਚ ਨਹੀਂ ਗੇ। ਤੇ ਉਵੇਂ ਇਹਦੇ ਜਿੰਨੇ ਵੀ ਪੱਖ ਦੇ ਕਰੈਕਟਰ ਵਿਖਾਉਂਦੀ ਆ, ਇਹਦੇ ਜੇ ਪਿੰਡੇ ਦੀ ਕਲਰ ਦੀ ਗੱਲ ਕਰੀਏ ਤੇ ਨੀਲੀ ਭਾਈ ਮਾਰਦਾ ਆ, ਜਿਵੇਂ ਮੋਹਰਾ ਜੇ ਕਾਲਾ ਸਕਿਨ ਹੁੰਦੀ ਜੇ ਪਸ਼ੂ ਦੀ, ਪਰ ਇਹਦੀ ਨੀਲੀ ਸਕਿਨ ਆ। ਤੇ ਅੱਖਾਂ ਦੇ ਵਿੱਚ ਜਵਾਬ, ਮੱਥੇ ਦੇ ਫੁੱਲ ਤੇ ਪੈਰਾਂ ਵਿੱਚ ਨੋਰਮਲ ਜਿਹਾ ਚਿੱਟੇ ਵਾਈਟ ਵਾਲਾ ਪਰਲੇ ਪਾਸੇ, ਪਰਲੇ ਪੈਰ ਦੇ ਵੀ। ਜਿਹੜੀਆਂ ਇਹ ਚੀਜ਼ਾਂ ਜਿਹੜੀਆਂ ਆ, ਇਹਨੂੰ ਨੀਲੀ ਨੂੰ ਦਰਸਾਉਂਦੀਆਂ, ਨਾ ਕਿ ਨੀਲੀ ਰਾਵੀ ਨੂੰ। ਤੇ ਇਹ ਝੋਟੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਇਹ ਸਲਾਬਤਪੁਰਾ ਪਿੰਡ ਆ ਤੇ ਸਲਾਬਤਪੁਰਾ ਪਿੰਡ ਬਾਜਾਖਾਨਾ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਤੇ ਸਰਸੇ ਵਾਲਾ ਡੇਰਾ ਇਹਨੂੰ ਸਾਰੇ ਜਾਣਦੇ ਆ, ਇਸ ਪਿੰਡ ਦੇ ਵਿੱਚ ਸਰਸੇ ਵਾਲਾ ਡੇਰਾ। ਤੇ ਜਿਹੜੀ ਵੀਡੀਓ ਬਣਾ ਰਹੇ ਆ, ਇਹ ਝੋਟੀ ਸੇਲ ਲਈ ਆ ਤੇ ਜਿਹੜੇ ਵੀਰਾਂ ਨੇ ਇਹ ਝੋਟੀ ਖਰੀਦਣੀ ਆ ਵੀ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ। ਬਾਕੀ ਤੁਹਾਨੂੰ ਬਰੀਕੀ ਦੇ ਵਿੱਚ ਨਿਸ਼ਾਨੀਆਂ ਤੁਹਾਨੂੰ ਦੱਸ ਦਿੰਦੇ ਆ। ਨੀਲੀ ਦੇ ਵਿੱਚ ਇਹ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ। ਸਭ ਤੋਂ ਮੇਨ ਆਪਾਂ ਨੀਲੀ ਰਾਵੀ ਦੀ ਮੇਨ ਨਿਸ਼ਾਨੀ ਕੀ ਆ? ਥੱਲੇ ਹਿੱਕ ਜਿਹੜੀ ਇਹਦੇ ਸਾਹਮਣੇ ਆ, ਉਹ ਬਿਲਕੁਲ ਨੀਲੀ ਵਾਲੀ ਆ, ਨਾ ਮੋਹਰਾ ਵਾਲੀ ਆ ਤੇ ਨਾ ਹੀ ਨੀਲੀ ਰਾਵੀ ਵਾਲੀ ਆ। ਤੁਸੀਂ ਦੇਖ ਸਕਦੇ ਹੋ, ਭਾਰੀ ਆ ਤੇ ਹੈਵੀ ਆ ਤੇ ਉੱਪਰ ਤੋਂ ਚੌੜੀ ਆ। ਤੇ ਲੱਤਾਂ ਦੀ ਦੇਖ ਸਕਦੇ ਹੋ, ਮਧਰੀ ਗੋਡੀ, ਜਿਹੜੀ ਨੀਲੀ ਨੂੰ ਮਧਰੀ ਗੋਡੀ ਦਰਸਾਉਂਦੀ ਆ ਵੀ ਮਧਰੀ ਗੋਡੀ ਆ। ਤੇ ਅੱਖਾਂ ਦੇ ਵਿੱਚ ਤੁਸੀਂ ਵਾਰ-ਵਾਰ ਦੇਖ ਸਕਦੇ ਹੋ ਤੇ ਇਹਦਾ ਵੀ ਜਵਾਬ ਆ, ਉਹ ਨੀਲੀ ਰਾਵੀ ਤੋਂ ਵੀ ਵਧੀਆ ਆ। ਆਪਾਂ ਕਹਿੰਦੇ ਨੀਲੀ ਰਾਵੀ ਦਾ ਜਵਾਬ ਵਧੀਆ ਹੁੰਦਾ ਤੇ ਬਹੁਤ ਖੂਬਸੂਰਤ ਝੋਟੀ ਆ ਤੇ ਵੀਰਾਂ ਨੇ ਬਹੁਤ ਸ਼ੌਂਕ ਨਾਲ ਪਾਲੀ ਆ। ਤੇ ਇਹ ਵੀਰ ਦਾ ਨਾਮ ਹਰਦੀਪ ਸਿੰਘ ਆ ਤੇ ਪਿੰਡ ਤੁਹਾਨੂੰ ਦੱਸਿਆ ਹੀ ਸਲਾਬਤਪੁਰਾ ਆ। ਤੇ ਤੁਹਾਨੂੰ ਬੈਕ ਤੋਂ ਵੀ ਵਿਖਾ ਦਿੰਦੇ ਆ ਝੋਟੀ ਵੀ, ਚੌੜੀ ਝੋਟੀ ਪੂਰੀ ਆ, ਪੂਰੀ ਪੂਰੀ ਮਿਹਨਤ ਨਾਲ ਪਾਲੀ ਹੋਈ ਆ। ਤੇ ਜੇ ਆਪਾਂ ਥਣਾਂ ਦੀ ਗੱਲ ਕਰੀਏ, ਤੁਹਾਨੂੰ ਲੇਵਾ ਵਿਖਾਉਂਦੇ ਆ। ਝੋਟੀ ਥੋੜ੍ਹੀ ਜਿਹੀ ਮੇਰੇ ਤੋਂ ਡਰਦੀ ਵੀ ਆ, ਬਹੁਤ ਸੋਹਣਾ ਲੇਵਾ ਕੱਢ ਰਹੀ ਆ। ਥੋੜ੍ਹਾ ਜਿਹਾ ਜ਼ੂਮ ਕਰਕੇ ਤੁਹਾਨੂੰ ਵਿਖਾ ਦਿੰਦੇ ਥੋੜ੍ਹਾ ਜਿਹਾ। ਥਣ ਵੀ ਮੁੱਠੀ ਵਾਲੇ ਥਣ ਲੱਗੇ ਹੋਏ ਆ ਤੇ ਥਣਾਂ ਦੀ ਸਪੇਸ ਸੂਣ ਤੋਂ ਪਹਿਲਾਂ ਝੋਟੀ ਪਲੂਣ ਝੋਟੀ ਆ ਤੇ ਥਣਾਂ ਦਾ ਸਾਈਜ਼ ਜ਼ਰੂਰ ਹੋਊਗੀ। ਬਹੁਤ ਸ਼ਾਨਦਾਰ ਲੇਵਾ ਕੱਢ ਰਹੀ ਆ ਤੇ ਇਹ ਤੋਂ ਚੰਗੇ ਦੁੱਧ ਦੀ ਉਮੀਦ ਵੀ ਆ। ਬਾਕੀ ਬਾਈ ਤੋਂ ਇਹਨਾਂ ਦਾ ਕੰਟੈਕਟ ਨੰਬਰ ਪੁੱਛਦੇ ਆ ਤੇ ਇੱਕ ਤੇ ਸੂਣ ਚ ਕਿੰਨੇ ਦਿਨ ਬਾਕੀ ਪਏ ਆ, ਇਹ ਵੀ ਪੁੱਛਦੇ ਆ। ਹਰਦੀਪ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਵੀਰ ਜੀ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਨਮਸਕਾਰ।
ਮੇਰਾ ਨਾਮ ਹਰਦੀਪ, ਪਿੰਡ ਸਲਾਬਤਪੁਰਾ। ਮੋਬਾਈਲ ਨੰਬਰ ਮੇਰਾ ਹੈਗਾ ਜੀ 9501247305।
ਤੇ ਇਹ ਜਿਹੜੀ ਝੋਟੀ ਆ, ਇਹ ਚ ਸੂਣ 'ਚ ਕਿੰਨੇ ਦਿਨ ਬਾਕੀ ਪਏ ਹਰਦੀਪ?
ਇਹਦੇ ਤਕਰੀਬਨ ਜੀ 10 ਤੋਂ 11 ਦਿਨ ਹਜੇ ਰਹਿੰਦੇ ਨੇ ਜੀ ਸੂਣ ਦੇ ਵਿੱਚ।
10 ਤੋਂ 11 ਦਿਨ ਰਹਿੰਦੀ ਆ।
ਹਾਂਜੀ।
ਤੇ ਇਹ ਝੋਟੀ ਆਪਣੀ ਘਰ ਦੀ ਹੈ ਜਾਂ ਆਪਾਂ ਖਰੀਦੀ ਸੀ ਇਹ?
ਹਾਂਜੀ, ਘਰ ਦੀ ਪਾਲੀ ਹੋਈ ਹੈ ਜੀ।
ਇਹ ਘਰ ਦੀ ਝੋਟੀ ਪਾਲੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਸ਼ੌਂਕ ਨਾਲ ਵੀਰੇ ਪਾਲੀ ਆ। ਇਹ ਪਹਿਲੇ ਸੂਏ ਝੋਟੀ ਸੂਣਾ ਨਾ?
ਹਾਂਜੀ, ਪਹਿਲੇ ਸੂਏ ਸੂਣਾ ਜੀ।
ਅੱਛਾ ਜੀ।
ਸੀਲ ਬਹੁਤ ਆ ਜੀ, ਕੋਈ ਦਿੱਕਤ ਹੀ ਨਹੀਂ ਕਿਸੇ ਗੱਲ ਦੀ। ਜਿਵੇਂ ਮਰਜ਼ੀ ਕੋਈ ਬੱਚੇ ਹੱਥ ਮਾਰੀ ਜਾਣ ਥਣ ਥਣੌਟ ਨੂੰ, ਉੱਤੇ ਬੈਠੀ ਜਾਣ, ਕੋਈ ਦਿੱਕਤ ਹੀ ਨਹੀਂ ਕਿਸੇ ਗੱਲ ਦੀ।
ਹਾਂਜੀ। ਲਓ ਵੀ ਨੀਲੀ ਰਾਵੀ ਇਹ ਚੀਜ਼ ਦੀ ਵੀ ਨਿਸ਼ਾਨੀ ਹੁੰਦੀ ਆ ਵੀ ਨੀਲੀ ਰਾਵੀ ਚੋਣ ਦੇ ਦੁੱਧ ਚੋਣ ਦੇ ਮੁਕਾਬਲੇ ਠੰਡੀ ਸੀਲ ਹੁੰਦੀ ਹੈ।
ਹਾਂਜੀ ਹਾਂਜੀ।
ਤੇ ਇਹ ਸਬੂਤ ਦੇ ਵੀ ਰਹੀ ਆ। ਇਹ ਓਪਰਾ ਕਰਦੀ ਆ ਵੀ ਮਾਲਕ ਦੇ ਕੋਲ ਤਾਂ ਵੀ ਬਿਲਕੁਲ ਠੰਡੀ ਹੋ ਕੇ ਖੜ ਗਈ ਕੋਲ।
ਹਾਂਜੀ, ਹਾਂ, ਖੜ ਗਈ ਜੀ।
ਤੇ ਜਿਹੜੇ ਵੀਰਾਂ ਨੇ ਖਰੀਦਣੀ ਆ, ਸਕਰੀਨ ਤੇ ਨੰਬਰ ਚੱਲ ਰਿਹਾ ਆ ਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਹਨਾਂ ਨਾਲ ਖਰੀਦ ਸਕਦੇ ਹੋ ਜੀ। ਤੇ ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ ਆ, ਚੈਨਲ ਨੂੰ, ਪੇਜ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਇਕ ਤੇ ਕਮੈਂਟ ਜ਼ਰੂਰ ਕਰਨਾ ਵੀ ਤੁਹਾਨੂੰ ਝੋਟੀ ਕਿਵੇਂ ਲੱਗੀ ਆ। ਧੰਨਵਾਦ ਜੀ।